ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਬਲਵੀਰ ਸਿੰਘ। ਮੈਨੂੰ ਹੁਣੇ-ਹੁਣੇ ਬਹੁਤ ਵੱਡੀ ਖੁਸ਼ਖਬਰੀ ਮਿਲੀ ਹੈ ਜੀ। ਸਾਡੇ ਮਾਨਯੋਗ ਨੈਸ਼ਨਲ ਕਨਵੀਨਰ, ਦਿੱਲੀ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਮਾਨਯੋਗ ਸੁਪਰੀਮ ਕੋਰਟ ਨੇ ਉਹਨਾਂ ਨੂੰ ਜਿਹੜੀ ਆ ਅੰਤਰਿਮ ਜ਼ਮਾਨਤ ਦੇ ਦਿੱਤੀ ਆ ਤੇ ਸਾਡੇ ਜਿਹੜੇ ਜਿੰਨੇ ਵੀ ਸਾਡੇ ਵਰਕਰਾਂ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ ਜੀ। ਸਾਰਿਆਂ ਦਾ ਜਿਹੜਾ ਹੈਗਾ ਮੂਡ ਇੰਨਾ ਜ਼ਿਆਦਾ ਜਿਹੜੀਆਂ ਮਤਲਬ ਖੁਸ਼ੀ ਹੋਈ ਹੈ, ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ ਔਰ millions of millions of prayers has been answered. ਮੈਂ ਮਾਨਯੋਗ ਸੁਪਰੀਮ ਕੋਰਟ ਦਾ ਧੰਨਵਾਦ ਕਰਦਾ ਔਰ ਸਾਨੂੰ ਪੂਰਾ ਕੌਨਫੀਡੈਂਸ ਹੈ ਜੀ, the justice has to prevail. ਸੱਚ ਨੂੰ ਬਹੁਤ ਦਬਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ, ਪ੍ਰਤਾੜਿਤ ਕਰਨ ਦੀ ਕੋਸ਼ਿਸ਼ ਕੀਤੀ, ਬਟ ਅੱਜ ਸੱਚਾਈ ਦੀ ਜਿੱਤ ਸ਼ੁਰੂ ਹੋ ਗਈ ਹੈ ਤੇ ਇਹਦਾ ਜਿਹੜਾ ਹੈਗਾ ਪੰਜਾਬ ਦੇ ਲੋਕਾਂ ਵਿੱਚ, ਮਤਲਬ ਮੈਂ ਮਾਨਯੋਗ ਸੁਪਰੀਮ ਕੋਰਟ ਦਾ ਕੋਟ ਕੋਟ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੀਆਂ ਪ੍ਰੇਅਰ ਸੁਣੀਆਂ। ਔਰ ਤੁਸੀਂ ਦੇਖਿਓ ਹੁਣ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਕੈਂਪੇਨ ਹੈ, ਜਦੋਂ ਸਾਡੇ ਬੱਬਰ ਸ਼ੇਰ ਆਣਗੇ ਪੰਜਾਬ ਦੇ ਵਿੱਚ, ਤੁਸੀਂ ਦੇਖਿਓ ਉਹਨਾਂ ਦਾ ਜਲਵਾ ਦੇਖਿਓ। ਪੰਜਾਬ ਦੇ ਲੋਕ ਤਿਆਰ ਹੈ ਜੀ। ਜਿਹੜੀ ਇਹਨਾਂ ਨੇ ਜੋ ਇੱਕ ਬੇਗੁਨਾਹ ਨੂੰ ਅੰਦਰ ਕਰਕੇ ਜਿਹੜਾ ਕੀਤਾ ਸੀਗਾ, ਉਹਦੀ ਸਜ਼ਾ ਪੰਜਾਬ ਦੇ ਲੋਕ ਇਹਨਾਂ ਨੂੰ ਹੁਣ ਵੋਟਾਂ ਦੇ ਵਿੱਚ ਦੇਣਗੇ, ਵੋਟ ਦੀ ਚੋਟ ਕਰਕੇ ਦੇਣਗੇ। ਔਰ ਜਿਹੜਾ ਉਹਨਾਂ ਨੇ ਜੇਲ੍ਹ 'ਚ ਰੱਖਿਆ ਹੈਗਾ, ਉਹਨੂੰ 10 ਗੁਣਾ ਵੋਟਾਂ ਪਾ ਕੇ ਉਹਨਾਂ ਨੂੰ ਜਵਾਬ ਦੇਣਗੇ। 13-0, ਭਗਵੰਤ ਮਾਨ ਬਣੇਗਾ ਹੀਰੋ। ਔਰ ਸਾਡੇ ਵੱਡੇ ਹੀਰੋ ਜਿਹੜੇ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਦੋਨੋਂ ਮਿਲ ਕੇ ਸਾਡੇ ਪੰਜਾਬ ਦੇ ਲੋਕਾਂ ਦੀਆਂ ਸਾਰੀਆਂ ਆਸਾਂ ਉਮੀਦਾਂ ਤੇ ਖਰੇ ਉਤਰਨਗੇ। ਬਹੁਤ ਬਹੁਤ ਧੰਨਵਾਦ ਜੀ।
ਆਮ ਆਦਮੀ ਪਾਰਟੀ ਦਾ ਕੱਲਾ ਕੱਲਾ ਵਰਕਰ, ਕੱਲਾ ਕੱਲਾ ਵਲੰਟੀਅਰ ਅੱਜ ਪੱਬਾਂ ਭਾਰ ਹੈ ਕਿ ਜਿਹੜੇ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੇ ਦੇਸ਼ ਦੇ ਵਿੱਚ
ਲੱਗਦਾ ਵੀ ਜਿਹੜੇ ਆ 15 ਦਿਨ ਰਹਿ ਗਏ ਨੇ, ਉਹਨਾਂ 15 ਦਿਨਾਂ ਦੇ ਵਿੱਚ ਉਮੀਦਵਾਰਾਂ ਨੂੰ ਬਲ ਮਿਲੇਗਾ?
ਕੋਈ ਅਸਰ ਪਵੇਗਾ ਪ੍ਰਧਾਨ ਜੀ ਬਾਹਰ ਆਉਣ ਨਾਲ?
ਇਹਨਾਂ ਨੇ ਜੇਲ੍ਹ ਦੇ ਵਿੱਚ ਡੱਕਿਆ ਸਾਨੂੰ, ਉਹਦੇ ਨਾਲ ਬਲ ਮਿਲਿਆ। ਅੱਜ ਬਾਹਰ ਆ ਗਏ ਨੇ, ਅਸੀਂ ਕਿੰਨੇ ਤਾਕਤਵਰ ਹੋ ਜਾਵਾਂਗੇ, ਤੁਸੀਂ ਆਪ ਹੀ ਦੇਖ ਲਓ।
ਠੀਕ ਹੈ, thank you.
ਅਸੀਂ ਘੱਟੋ ਘੱਟ 25-30 ਸੀਟਾਂ ਜਿਹੜੀਆਂ ਨੇ, ਉਹਦੇ ਵਿੱਚ ਉਲਟ ਫੇਰ ਕਰ ਦਾਂਗੇ। ਹੋਰ ਇੰਡੀਆ ਅਲਾਇੰਸ ਇਹਦੇ ਨਾਲ ਬਹੁਤ ਜ਼ਿਆਦਾ ਜਿਹੜਾ ਤਾਕਤਵਰ ਹੋ।
ਲੱਗਦਾ ਵੀ ਰਾਹੁਲ ਗਾਂਧੀ ਵੀ ਜਿਹੜਾ ਕਹਿ ਲਈਏ ਵੀ ਤੁਹਾਡੇ ਕਨਵੀਨਰ ਸਾਹਿਬ ਦਾ welcome ਕਰਨ ਪਹੁੰਚਣਗੇ ਜਾਂ ਵੱਡੀ ਕੋਈ ਲੀਡਰਸ਼ਿਪ?
ਨਹੀਂ, ਦੇਖੋ, ਜਾਂਦੇ ਨਹੀਂ ਜਾਂਦੇ, ਇੰਡੀਆ ਅਲਾਇੰਸ ਦੀ ਨਹੀਂ ਮੈਂ ਗੱਲ ਕਰਦਾ। ਸਾਡਾ ਇੱਕ ਇੱਕ ਵਲੰਟੀਅਰ ਵਰਕਰ ਅੱਜ ਕਹਿ ਲਓ ਜੀ ਸਾਡੇ ਵਾਸਤੇ ਬੜਾ ਵੱਡਾ ਅੱਜ ਖੁਸ਼ੀ ਦਾ ਤਿਉਹਾਰ ਹੈ ਕਿ ਸਾਡੇ ਨੈਸ਼ਨਲ, ਸਾਡੇ ਕਨਵੀਨਰ ਅੱਜ
ਲੱਗਦਾ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਉਹਨਾਂ ਲਈ ਅੱਜ ਦੀਵਾਲੀ ਹੈ ਫਿਰ।
ਦੀਵਾਲੀ, ਬਿਲਕੁਲ ਦੀਵਾਲੀ ਹੈ।
ਦਿੱਲੀ ਜਾ ਰਹੇ ਹੋ ਫਿਰ?
ਜਾਵਾਂਗੇ ਜੀ। ਉਹ ਕੇਜਰੀਵਾਲ ਸਾਹਿਬ ਪੰਜਾਬ ਆਉਣਗੇ, ਆਉਣ ਵਾਲੇ ਦਿਨਾਂ ਦੇ ਵਿੱਚ ਹੀ ਉਰੇ ਬਹੁਤ ਵੱਡਾ ਮੈਗਾ ਰੋਡ ਸ਼ੋਅ ਤੁਹਾਨੂੰ ਪਟਿਆਲੇ ਦੇ ਵਿੱਚ ਦਿਖਾਵਾਂਗੇ।
ਸਭਾ ਦੇ ਇਲੈਕਸ਼ਨ ਦੇ ਵਿੱਚ। ਔਰ ਦੇਖੋ ਤੁਸੀਂ, ਜਿਹੜਾ ਕਿ ਦਿੱਲੀ ਦੇ ਵਿੱਚ ਹੁਣ 23-24 ਤਰੀਕ ਨੂੰ ਇਲੈਕਸ਼ਨਸ ਆ ਰਹੀਆਂ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਪੂਰਾ ਜ਼ੋਰ ਲਾਇਆ ਹੋਇਆ ਸੀ ਵੀ 23-24 ਤਰੀਕ ਤੋਂ ਪਹਿਲਾਂ ਬਾਹਰ ਨਾ ਨਿਕਲਣ ਦਿੱਤਾ ਜਾਵੇ। ਔਰ ਹੁਣ ਫਿਰ ਇੱਕ ਬਹੁਤ ਸਰਗਰਮੀਆਂ ਤੇਜ਼ ਹੋਣ ਵਾਲੀਆਂ ਔਰ ਇਸ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਉਹਨਾਂ ਦਾ ਇੱਕ ਫੇਰੀ ਹੋਊਗੀ, ਜਿਹਦੇ ਨਾਲ ਸਾਨੂੰ ਬਹੁਤ ਵੱਡਾ ਉਤਸ਼ਾਹ ਮਿਲੇਗਾ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਤੇ ਸਰ, ਹੁਣ ਜਿਹੜੇ ਕੇਜਰੀਵਾਲ ਸਾਹਿਬ ਬਾਹਰ ਆਏ, ਥੋੜ੍ਹਾ ਜਿਹਾ ਇਸ ਬਾਰੇ ਦੱਸੋ ਵੀ ਤੁਹਾਨੂੰ ਕੀ ਤੁਹਾਡਾ ਵਿਚਾਰ?
ਅਰਵਿੰਦ ਜੀ ਦੇ ਬਾਹਰ ਆਉਣ ਦੇ ਨਾਲ ਸਾਨੂੰ ਇੱਕ ਬਹੁਤ ਵੱਡਾ ਹੌਸਲਾ ਮਿਲਿਆ ਔਰ ਸਾਡੇ ਪਾਰਟੀ ਦੇ ਸੁਪਰੀਮੋ ਨੇ, ਔਰ ਉਹੀ ਮੈਂ ਕਹਿ ਰਿਹਾ ਵੀ ਲੋਕ ਸਭਾ ਇਲੈਕਸ਼ਨ ਦੇ ਉੱਤੇ ਇਹਦਾ ਬਹੁਤ ਵੱਡਾ ਅਸਰ ਹੋਣ ਜਾ ਰਿਹਾ। ਔਰ ਅੱਜ ਪਤਾ ਲੱਗ ਗਿਆ ਵੀ ਭਾਰਤੀ ਜਨਤਾ ਪਾਰਟੀ ਨੇ ਝੂਠੇ ਇਲਜ਼ਾਮ ਜੋ ਲਗਾਏ ਸੀ ਔਰ ਝੂਠੇ ਜੋ ਪਰਚੇ ਜਾਂ ਕੇਸ ਰਜਿਸਟਰ ਕੀਤੇ ਸੀ, ਉਹਨਾਂ ਵਿੱਚ ਉਹਨਾਂ ਨੇ ਕੋਈ ਮੈਨੀਪੂਲੇਸ਼ਨਸ ਕੀਤੀਆਂ ਸੀ। ਸੋ ਕੋਰਟ ਨੇ, ਮਾਨਯੋਗ ਕੋਰਟ ਦੇ ਵੱਲੋਂ ਅੱਜ ਜਿਹੜਾ ਫੈਸਲਾ ਆਇਆ, ਉਹ ਅਰਵਿੰਦ ਜੀ ਦੇ ਹੱਕ ਦੇ ਵਿੱਚ ਆਇਆ ਔਰ ਉਹਨਾਂ ਨੂੰ ਬਹੁਤ ਵੱਡੀ ਇੱਕ ਰਾਹਤ, ਰਿਲੀਫ ਮਿਲਿਆ, ਜਿਹਦਾ ਕਿ ਲੋਕ ਸਭਾ ਇਲੈਕਸ਼ਨ ਦੇ ਉੱਤੇ ਬਹੁਤ ਵੱਡਾ ਅਸਰ ਪੈਣਾ।
ਇਹ ਅੱਜ ਦੀ ਜਿਹੜੀ ਭਾਜਪਾ ਦੀ ਤਾਨਾਸ਼ਾਹ ਸਰਕਾਰ ਹੈ।
ਹਾਂਜੀ ਮੈਮ, ਜਿਹੜੇ ਅੱਜ ਕੇਜਰੀਵਾਲ ਸਾਹਿਬ ਬਾਹਰ ਆਏ, ਇਸ ਬਾਰੇ ਥੋੜ੍ਹਾ
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ ਸਾਨੂੰ। ਅੱਜ ਸੱਚ ਦੀ ਜਿੱਤ ਹੋਈ ਹੈ, ਮੋਦੀ ਦੀ ਹਾਰ ਹੋਈ ਹੈ। ਮੋਦੀ ਨੇ ਜੋ ਸੋਚਿਆ ਸੀਗਾ ਕਿ ਅੱਜ ਅਸੀਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਪਾ ਕੇ ਤੇ ਆਪਣੀ ਦਬਾ ਲਾਂਗੇ, ਲੋਕਤੰਤਰ ਦਾ ਘਾਣ ਕਰਨ ਦੀ ਕੋਸ਼ਿਸ਼ ਕੀਤੀ ਸੀ ਉਹਨੇ, ਤਾਂ ਇਹ ਅੱਜ ਸਾਨੂੰ ਹਾਈ ਕੋਰਟ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਸੁਪਰੀਮ ਕੋਰਟ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਉਹਨਾਂ ਨੂੰ ਜ਼ਮਾਨਤ ਦਿੱਤੀ ਹੈ। ਤੇ ਅਸੀਂ ਮਤਲਬ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਜਿਹੜਾ ਚੰਗੇ ਕੰਮ ਕਰ ਰਹੇ ਆ, ਅਰਵਿੰਦ ਜੀ ਬਹੁਤ ਚੰਗੇ ਕੰਮ ਕਰ ਰਹੇ ਨੇ ਔਰ ਜਨਤਾ ਦੇ ਲਈ ਵਧੀਆ ਸੋਚ ਰੱਖਦੇ ਨੇ, ਤਾਂ ਉਹਨਾਂ ਦਾ ਸਾਥ ਦਿਓ, ਉਹਨਾਂ ਨੂੰ ਅੱਗੇ ਲੈ ਕੇ ਆਓ।
ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜਾ ਸੈਂਟਰ ਤੋਂ ਪਹਿਲੇ ਇਸ ਤਰ੍ਹਾਂ ਕੀਤਾ, ਜਿਹੜਾ ਬਾਹਰ ਆਏ ਹੈ, ਕੀ ਕਹਿਣਾ ਚਾਹੁੰਦੇ ਹੋ?
ਸੈਂਟਰ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਮੋਦੀ ਸਰਕਾਰ ਨੂੰ, ਕਿ ਇਹ ਘਟੀਆ ਰਾਜਨੀਤੀ ਕਰਨੀ ਬੰਦ ਕਰ ਦੇਣ ਤੇ ਜੋ ਅਸੀਂ ਕੇਜਰੀਵਾਲ ਸਾਹਿਬ ਦੇ ਨਾਲ ਆ, ਜਿਨ੍ਹਾਂ ਨੇ ਹਮੇਸ਼ਾ ਸੱਚ ਦਾ ਸਾਥ ਦਿੱਤਾ ਹੈ ਔਰ ਲੋਕਾਂ ਲਈ ਵਧੀਆ ਕੰਮ ਕੀਤੇ ਨੇ। ਉਹਨਾਂ ਨੇ ਜਿਹੜੀਆਂ ਇਹ ਘਟੀਆ ਰਾਜਨੀਤੀ ਖੇਡੀ ਸੀ, ਜੇ ਸਾਡੇ ਸਤਿੰਦਰ ਜੈਨ ਜੀ ਨੇ ਵਧੀਆ ਹਸਪਤਾਲ ਬਣਾਏ ਸੀ ਤਾਂ ਉਹਨਾਂ ਨੂੰ ਅੰਦਰ ਕਰ ਦਿੱਤਾ, ਆਪਣੇ ਮਨੀਸ਼ ਸਿਸੋਦੀਆ ਜੀ ਨੇ ਚੰਗੇ ਸਕੂਲ ਦਿੱਤੇ ਤਾਂ ਉਹਨਾਂ ਨੂੰ ਅੰਦਰ ਕਰ ਦਿੱਤਾ, ਜਾਂ ਕੇਜਰੀਵਾਲ ਸਾਹਿਬ ਨੇ ਚੰਗੇ ਕੰਮ ਕੀਤੇ ਨੇ, ਉਹਨਾਂ ਨੂੰ ਅੰਦਰ ਕਰ ਦਿੱਤਾ। ਇਹ ਘਟੀਆ ਰਾਜਨੀਤੀ ਖੇਡਣੀ ਬੰਦ ਕਰ ਦੇ ਮੋਦੀ, ਤੇਰਾ ਜਲਵਾ ਨਹੀਂ ਚੱਲੂਗਾ ਹੁਣ। ਤੇ ਅੱਜ ਆਮ ਆਦਮੀ ਪਾਰਟੀ ਦਾ ਪੂਰੇ ਪੰਜਾਬ ਦੇ ਵਿੱਚ ਅੱਜ ਸਾਡੇ ਕੇਜਰੀਵਾਲ ਸਾਹਿਬ ਬਾਹਰ ਆਏ ਨੇ, ਸਾਡਾ ਸ਼ੇਰ ਬਾਹਰ ਆ ਗਿਆ ਤੇ ਬਹੁਤ ਖੁਸ਼ੀ ਹੈ। ਪੰਜਾਬ 'ਚ ਹਰ ਥਾਂ ਦੇ ਉੱਤੇ ਜ਼ੋਰ ਸ਼ੋਰ ਨਾਲ ਵਧੀਆ ਰੌਣਕਾਂ, ਭੰਗੜੇ ਪਾਏ ਜਾ ਰਹੇ ਨੇ, ਪਟਾਕੇ ਵਜਾਏ ਜਾ ਰਹੇ ਨੇ ਤੁਹਾਡੇ ਸਾਹਮਣੇ ਤੇ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ। ਧੰਨਵਾਦ।